ਆ ਗਿਆ A C helmet, bike ਵਾਲਿਆਂ ਲਈ ਰਾਹਤ ਦੀ ਖਬਰ, ਜਾਣੋ ਕੀਮਤ ਤੇ Features. ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਤੁਹਾਡੀ ਆਪਣੇ ਚੈਨਲ S R alert ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਲੈ ਕੇ ਆਏ ਹਾਂ ਤੁਹਾਡੇ ਲਈ ਇੱਕ ਬੜਾ ਹੀ ਖਾਸ ਅਪਡੇਟ। ਜੀ ਹਾਂ, ਇਸ ਅਪਡੇਟ ਨੂੰ ਜਾਣ ਕੇ ਤੁਸੀਂ ਵੀ ਗਰਮੀ ਵਿੱਚ ਰਾਹਤ ਮਹਿਸੂਸ ਕਰੋਗੇ, ਕਿਉਂਕਿ A C ਵਾਲਾ helmet ਮਾਰਕੀਟ ਵਿੱਚ ਆ ਚੁੱਕਿਆ ਹੈ। ਜੀ ਹਾਂ, ਇਸ ਅਪਡੇਟ ਨੂੰ ਪੂਰਾ ਦੇਖਣ ਦੇ ਲਈ ਬਣੇ ਰਹੋ ਵੀਡੀਓ ਦੇ ਅੰਤ ਤੱਕ, ਤਾਂ ਕਿ ਇਹ ਅਪਡੇਟ ਤੁਹਾਡੇ ਤੋਂ ਮਿਸ ਨਾ ਹੋ ਜਾਵੇ। ਆਓ ਸ਼ੁਰੂ ਕਰਦੇ ਹਾਂ ਤੇ ਤੁਹਾਨੂੰ ਦੱਸਦੇ ਹਾਂ ਕਿ ਇਹ A C helmet ਕਿਵੇਂ ਕੰਮ ਕਰਦਾ ਹੈ ਤੇ ਇਹ ਤੁਹਾਡੇ ਲਈ ਕਿਵੇਂ ਰਾਹਤ ਦੀ ਖਬਰ ਹੈ। ਅੱਜ ਕੱਲ੍ਹ ਲੋਕਾਂ ਦੀ ਸਹੂਲਤ ਅਤੇ ਆਰਾਮ ਲਈ ਬਹੁਤ ਸਾਰੇ ਉਤਪਾਦ ਆ ਰਹੇ ਹਨ ਅਤੇ ਇੱਕ ਖਾਸ ਕਿਸਮ ਦੇ helmet ਨੂੰ ਲੈ ਕੇ ਕਾਫੀ ਚਰਚਾ ਚੱਲ ਰਹੀ ਹੈ, ਜਿਸ ਵਿੱਚ A C ਲੱਗਿਆ ਹੋਇਆ ਹੈ। ਜੀ ਹਾਂ, ਤੁਸੀਂ ਸਹੀ ਸੁਣਿਆ। ਖਾਸ ਤੌਰ ਤੇ ਬਾਈਕ ਸਵਾਰਾਂ ਦੇ ਨਾਲ-ਨਾਲ ਜਿਹੜੇ ਲੋਕ ਟ੍ਰੈਫਿਕ ਵਿੱਚ ਧੁੱਪ ਵਿੱਚ ਖੜੇ ਰਹਿੰਦੇ ਹਨ, ਉਹਨਾਂ ਲਈ A C helmet launch ਕੀਤਾ ਗਿਆ ਹੈ। ਇਸ helmet ਵਿੱਚ ਇੱਕ ਛੋਟਾ A C ਹੈ ਜੋ ਬੈਟਰੀ ਤੇ ਦਸ ਘੰਟੇ ਤੱਕ ਚੱਲ ਸਕਦਾ ਹੈ ਅਤੇ ਇਸ ਵਿੱਚ ਸੁਰੱਖਿਆ ਵਿਸ਼ੇਸ਼ਤਾਵਾਂ ਵੀ ਹਨ। ਹੈਦਰਾਬਾਦ ਸਥਿਤ ਯਾਰਸ਼ ਸੇਫਟੀ ਨਾਮ ਦੀ ਕੰਪਨੀ ਦੁਆਰਾ ਪੇਸ਼ ਕੀਤੇ ਗਏ ਇਸ A C helmet ਦੀ ਕਾਫੀ ਚਰਚਾ ਹੈ। ਹਾਲਾਂਕਿ ਇਸ ਦੀ ਕੀਮਤ ਤੇਰਾਂ ਹਜ਼ਾਰ ਰੁਪਏ ਦੱਸੀ ਜਾਂਦੀ ਹੈ, ਜੋ helmet ਦੇ ਲਿਹਾਜ਼ ਨਾਲ ਕਾਫੀ ਮਹਿੰਗਾ ਹੈ, ਪਰ ਆਰਾਮ ਦੇ ਲਿਹਾਜ਼ ਨਾਲ ਲੋਕ ਪੈਸੇ ਖਰਚਣ 'ਚ ਕੋਈ ਇਤਰਾਜ਼ ਵੀ ਨਹੀਂ ਰੱਖਦੇ। ਯਾਰਸ ਸੇਫਟੀ ਦੇ A C helmet 'ਚ ਦੋ ਸੌ ਗ੍ਰਾਮ ਦਾ air conditioner ਹੈ ਅਤੇ ਦਾਅਵਾ ਕੀਤਾ ਜਾ ਰਿਹਾ ਹੈ ਇਹ ਤਾਪਮਾਨ ਨੂੰ ਦਸ ਤੋਂ ਪੰਦਰਾਂ ਡਿਗਰੀ ਤੱਕ ਘੱਟ ਕਰਨ 'ਚ ਸਮਰੱਥ ਹੈ। ਇਸ ਕੰਪਨੀ ਦੇ helmet ਦੀ ਕੀਮਤ ਤੇਰਾਂ ਤੋਂ ਸਤਾਰਾਂ ਹਜ਼ਾਰ ਰੁਪਏ ਤੱਕ ਹੈ। ਅਜਿਹੇ 'ਚ ਜੋ ਲੋਕ ਬਾਈਕ ਚਲਾਉਂਦੇ ਸਮੇਂ ਜਾਂ ਕੋਈ ਹੋਰ ਕੰਮ ਕਰਦੇ ਸਮੇਂ helmet ਪਹਿਨਦੇ ਹਨ ਅਤੇ ਭਿਆਨਕ ਤਾਪਮਾਨ ਤੋਂ ਪਰੇਸ਼ਾਨ ਹੁੰਦੇ ਹਨ, ਉਹਨਾਂ ਨੂੰ A C helmet ਦਾ ਕਾਫੀ ਫਾਇਦਾ ਹੋ ਸਕਦਾ ਹੈ ਅਤੇ ਇਹ ਸਿਰ ਨੂੰ ਠੰਡਾ ਰੱਖਣ 'ਚ ਮਦਦਗਾਰ ਸਾਬਿਤ ਹੋ ਸਕਦਾ ਹੈ। ਦਰਅਸਲ ਤੇਜ਼ ਗਰਮੀ ਵਿੱਚ ਸਾਈਕਲ ਚਲਾਉਣਾ ਇੱਕ ਮੁਸ਼ਕਲ ਅਨੁਭਵ ਹੋ ਸਕਦਾ ਹੈ। ਪਸੀਨੇ ਨਾਲ ਭਰੇ ਸਿਰ ਅਤੇ ਨਮੀ ਵਾਲੀ ਹਵਾ ਨਾਲ ਨਜਿੱਠਣਾ ਮੁਸ਼ਕਿਲ ਹੋ ਜਾਂਦਾ ਹੈ। ਇਸ ਸਮੱਸਿਆ ਦੇ ਹੱਲ ਲਈ A C helmet ਦੀ ਸ਼ੁਰੂਆਤ ਕੀਤੀ ਗਈ। ਇਹ ਇੱਕ ਅਜਿਹਾ helmet ਹੈ ਜਿਸ ਵਿੱਚ ਛੋਟੇ ਪੱਖੇ ਅਤੇ cooling system ਹੈ, ਜੋ ਰਾਈਡਰ ਦੇ ਸਿਰ ਨੂੰ ਠੰਡਾ ਰੱਖਦਾ ਹੈ। helmet ਦੀ ਬੈਟਰੀ ਪੱਖੇ ਨੂੰ ਸ਼ਕਤੀ ਦਿੰਦੀ ਹੈ ਅਤੇ ਕੁਝ ਮਾਡਲ ਠੰਡੀ ਹਵਾ ਪ੍ਰਦਾਨ ਕਰਨ ਲਈ ਜੈਲ ਪੈਕ ਜਾਂ ਬਾਸ਼ਪੀਕਰਨ cooling system ਦੀ ਵਰਤੋਂ ਵੀ ਕਰਦੇ ਨੇ। ਤਾਂ ਆਓ ਜਾਣਦੇ ਹਾਂ ਕਿ A C helmet ਕੰਮ ਕਿਵੇਂ ਕਰਦਾ ਹੈ। A C helmet battery ਦੁਆਰਾ ਚਲਾਇਆ ਜਾਂਦਾ ਹੈ ਅਤੇ ਇਸ ਨੂੰ ਚਾਰਜ ਕਰਨ ਦੀ ਲੋੜ ਹੁੰਦੀ ਹੈ। ਭਾਰਤ ਜਾਂ ਹੋਰ ਦੇਸ਼ਾਂ ਵਿੱਚ ਉਪਲਬਧ helmet ਦੇ ਕੁਝ ਮਾਡਲਾਂ ਵਿੱਚ ਸੋਲਰ ਪੈਨਲ ਵੀ ਹਨ, ਜੋ ਬੈਟਰੀ ਨੂੰ ਰੀਚਾਰਜ ਕਰਨ ਵਿੱਚ ਮਦਦ ਕਰਦੇ ਹਨ। Helmet ਏਅਰ ਵੈਂਟਸ ਨਾਲ ਲੈਸ ਹੁੰਦੇ ਨੇ, ਜੋ ਠੰਡੀ ਹਵਾ ਨੂੰ ਅੰਦਰ ਲਿਆਉਂਦੇ ਨੇ ਅਤੇ ਗਰਮ ਹਵਾ ਨੂੰ ਬਾਹਰ ਕੱਢਦੇ ਨੇ। A C helmet ਪਹਿਨਣ ਨਾਲ ਰਾਈਡਰ ਨੂੰ ਗਰਮੀ ਤੋਂ ਕਾਫੀ ਰਾਹਤ ਮਿਲਦੀ ਹੈ। ਇਹ ਪਸੀਨਾ ਘਟਾਉਂਦਾ ਹੈ ਤੇ ਥਕਾਵਟ ਨੂੰ ਦੂਰ ਕਰਦਾ ਹੈ। ਸਵਾਰੀ ਨੂੰ ਸੁਰੱਖਿਅਤ ਅਤੇ ਵਧੇਰੇ ਆਰਾਮਦਾਇਕ ਬਣਾਉਣ ਵਿੱਚ ਵੀ ਇਹ ਮਦਦਗਾਰ ਸਾਬਿਤ ਹੁੰਦਾ ਹੈ। ਹਾਲਾਂਕਿ A C helmet Aam helmet ਨਾਲੋਂ ਜ਼ਿਆਦਾ ਮਹਿੰਗੇ ਹੁੰਦੇ ਹਨ ਅਤੇ ਥੋੜੇ ਭਾਰੇ ਵੀ ਹੁੰਦੇ ਹਨ। ਕੁਝ ਲੋਕਾਂ ਲਈ ਇਹ ਬੇਆਰਾਮ ਵੀ ਹੋ ਸਕਦੇ ਹਨ। ਤਾਂ ਦੋਸਤੋ, ਟੈਕਨੋਲੋਜੀ ਦੀ ਗੱਲ ਕਰੀਏ ਤਾਂ ਹੌਲੀ-ਹੌਲੀ ਚੀਜ਼ਾਂ ਅਜਿਹੀਆਂ ਆ ਰਹੀਆਂ ਹਨ ਜੋ ਸਾਨੂੰ ਰਾਹਤ ਦੇ ਰਹੀਆਂ ਹਨ, ਪਰ ਕਿਤੇ ਨਾ ਕਿਤੇ ਕੁਝ ਚੀਜ਼ਾਂ ਦੇ ਨੁਕਸਾਨ ਵੀ ਹੁੰਦੇ ਹਨ। ਤਾਂ ਅੱਜ ਦਾ ਇਹ ਅਪਡੇਟ ਤੁਹਾਨੂੰ ਕਿਵੇਂ ਦਾ ਲੱਗਿਆ, ਤੁਸੀਂ ਸਾਨੂੰ ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਅਤੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਣਾ। ਅਜਿਹੇ ਹੀ ਹੋਰ ਅਪਡੇਟਸ ਲਈ ਜੁੜੇ ਰਹੋ ਸਾਡੇ ਚੈਨਲ ਐਸ ਆਰ ਅਲਰਟ ਤੇ।